ਲਓ ਵੀ ਗੱਲ ਕਹਿਣ ਲੱਗਿਆ ਭਰਾਵੋ, ਅਸੀਂ ਧੀਆਂ ਦੇ ਦੁਸ਼ਮਣ ਬਣੇ ਵੇ ਸੀਗੇ। ਪਿੱਛੇ ਤਾਂ ਬਾਹਲੇ ਬਣੇ ਸੀਗੇ, ਹੁਣ ਵੀ ਥੋੜ੍ਹਾ ਥੋੜ੍ਹਾ ਹੈਗਾ, ਪਰ ਕੁਛ ਲੋਕਾਂ ਨੂੰ ਸੁਧਾਰ ਹੋ ਗਿਆ, ਲੋਕ ਪੜ੍ਹੇ ਲਿਖੇ ਆ ਤੇ ਧੀਆਂ ਹੁਣ ਲੋਕਾਂ ਦੇ ਹੈਗੀਆਂ। ਪਹਿਲਾਂ ਤਾਂ 8-10 ਸਾਲ ਲੋਕਾਂ ਨੇ ਜੰਮਣ ਹੀ ਨਹੀਂ ਦਿੱਤੀਆਂ। ਪਰ ਧੀ ਨੂੰ ਕੁੱਖ ਦੇ ਵਿੱਚ ਮਾਰਨਾ ਬਹੁਤ ਵੱਡਾ ਅਪਰਾਧ ਹੈ ਕਿ ਉਹ ਵਿਚਾਰੀ ਨੇ ਕੀ ਵੇਖਿਆ ਹੁੰਦਾ, ਕੀ ਕਸੂਰ ਹੈ ਉਹਦਾ। ਗੱਲ ਕਹਿਣ ਲੱਗਿਆ, ਇੱਕ ਛੋਟੀ ਜਿਹੀ ਕੁੜੀ ਜਿਹੜੀ ਕਿ ਆਪਦੀ ਮਾਂ ਦੀ ਕੁੱਖ ਦੇ ਵਿੱਚ ਪਲ ਰਹੀ ਸੀ, 4 ਕੁ ਮਹੀਨਿਆਂ ਦਾ ਭਰੂਣ, ਤੇ ਡਾਕਟਰ ਤੋਂ ਕਿਸੇ ਨੇ ਚੈੱਕ ਕਰਾ ਕੇ ਤੇ ਉਹਨੂੰ ਮਾਰਨ ਦੀ ਜਿਹੜੀ ਵਿਉਂਤ ਬਣਾ ਲਈ। ਤੇ ਉਹ ਨਿੱਕੀ ਜਿਹੀ ਬੱਚੀ ਨਾ ਆਪਣੀ ਮਾਂ ਨੂੰ ਕੀ ਕਹਿੰਦੀ ਹੈ, ਕੁੱਖ ਦੇ ਵਿੱਚ ਬੈਠੀ, ਤੇ ਆਪਣੀ ਮਾਂ ਨੂੰ ਤਾਂ ਕਹਿੰਦੀ ਹੈ, ਸੋਨੂੰ ਤੇ ਸਾਨੂੰ ਸਾਰੇ ਦੁਨੀਆ ਨੂੰ ਹੀ ਕਹਿੰਦੀ ਹੈ। ਕੀ ਕਹਿੰਦੀ ਹੈ, ਇਹ ਸੁਣੋ ਜੈ ਸਿੰਘ ਵਾਲੇ ਅਨਪੜ੍ਹ ਦਾ ਗੀਤ। ਕੁੱਖ ਵਿੱਚੋਂ ਮੈਂ ਕਰਾਂ ਪੁਕਾਰ, ਦੁਨੀਆ ਦੀ ਮੈਨੂੰ ਕੋਈ ਨਾ ਸਾਰ। ਕੁੱਖ ਵਿੱਚੋਂ ਮੈਂ ਕਰਾਂ ਪੁਕਾਰ, ਦੁਨੀਆ ਦੀ ਮੈਨੂੰ ਕੋਈ ਨਾ ਸਾਰ। ਮਾਏ ਨੀ ਮੇਰੀ ਭੋਲੀਏ ਮਾਏ, ਮਾਏ ਨੀ ਮੇਰੀ ਭੋਲੀਏ ਮਾਏ, ਮੈਨੂੰ ਜੱਗ ਵਿਖਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ। ਨਾ ਕੋਈ ਮੇਰੀ ਅਦਾਲਤ ਇੱਥੇ, ਨਾ ਕੋਈ ਮੇਰਾ ਵਕੀਲ ਮਾਏ। ਮੈਂ ਤਾਂ ਬਸ ਇੱਕ ਦੁਨੀਆ ਵੇਖਣੀ, ਇੱਕੋ ਮੇਰੀ ਅਪੀਲ ਮਾਏ। ਮੈਂ ਲਟਕਾਂ ਪੁੱਠੀ ਹਨੇਰੀ ਕੋਠੜੀ, ਲਟਕਾਂ ਪੁੱਠੀ ਹਨੇਰੀ ਕੋਠੜੀ, ਮੇਰਾ ਬੇੜਾ ਬੰਨੇ ਲਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ। ਦਾਦੀ ਦੇ ਆਖੇ ਲੱਗ ਕੇ ਮੰਮਾ, ਹਸਪਤਾਲ ਵਿੱਚ ਜਾਈਂ ਨਾ। ਮੇਰੀ ਭੂਆ ਤੇ ਪਾਪੇ ਤੋਂ ਡਰ ਕੇ ਮੰਮਾ, ਮੇਰਾ ਕਤਲ ਕਰਾਈਂ ਨਾ। ਦਾਦੀ ਦੇ ਆਖੇ ਲੱਗ ਕੇ ਮੰਮਾ, ਹਸਪਤਾਲ ਵਿੱਚ ਜਾਈਂ ਨਾ। ਮੇਰੀ ਭੂਆ ਤੇ ਪਾਪੇ ਤੋਂ ਡਰ ਕੇ ਮੰਮਾ, ਮੇਰਾ ਕਤਲ ਕਰਾਈਂ ਨਾ। ਮੇਰਾ ਤਾਂ ਬਸ ਤੂੰ ਹੀ ਰੱਬ ਹੈ, ਮੇਰਾ ਤਾਂ ਬਸ ਤੂੰ ਹੀ ਰੱਬ ਹੈ, ਮੇਰਾ ਬੇੜਾ ਬੰਨੇ ਲਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ।
ਹਸਪਤਾਲ ਵਿੱਚ ਜਾ ਕੇ ਮੰਮਾ ਦਾਖਲ ਤੈਨੂੰ ਕਰਨਗੇ ਮਾਂ, ਲਿਆ ਕੇ ਰਿਪੋਰਟਾਂ ਵਾਲਾ ਲਫਾਫਾ ਤੇਰੇ ਸਿਰਹਾਣੇ ਧਰਨਗੇ ਮਾਂ। ਤੂੰ ਚੁੱਕ ਲਫਾਫਾ ਥਾਣੇ ਆ ਜੀਂ, ਥਾਣੇ ਆ ਕੇ ਰਪਟ ਲਿਖਾ ਦੀਂ। ਇਹੋ ਜਿਹੇ ਪਾਪੀ ਡਾਕਟਰ ਨੂੰ ਉਮਰਾਂ ਦੀ ਕੈਦ ਕਰਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ। ਪਾਪੀ ਲੋਕ ਤਾਂ ਹਰ ਵੇਲੇ ਮਾਂ ਪਾਪ ਕਮਾਉਂਦੇ ਰਹਿੰਦੇ ਨੇ, ਕਰਕੇ ਤਿੱਖੀਆਂ ਛੁਰੀਆਂ ਡਾਕਟਰ ਕੁਰਸੀਆਂ ਉੱਤੇ ਬਹਿੰਦੇ ਨੇ। ਪਾਪੀ ਜਿਹੜੇ ਡਾਕਟਰ ਹੁੰਦੇ, ਉਹਨਾਂ ਨੂੰ ਉਮਰਾਂ ਦੀ ਕੈਦ ਕਰਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ। ਜੈ ਸਿੰਘ ਦੇ ਅਨਪੜ੍ਹ ਨੂੰ ਕਹਿ ਦੀਂ, ਜੈ ਸਿੰਘ ਦੇ ਅਨਪੜ੍ਹ ਨੂੰ ਕਹਿ ਦੀਂ, ਮੇਰਾ ਗੀਤ ਬਣਾ ਦੇ ਮਾਂ। ਅਣਜੰਮੀ ਮੈਂ ਕਰਾਂ ਬੇਨਤੀ, ਮੇਰੇ ਨਾਲ ਗੁੱਸੇ ਕਾਹਦੇ ਮਾਂ, ਮੇਰੇ ਨਾਲ ਗੁੱਸੇ ਕਾਹਦੇ।